ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਲਾਈਵ ਪ੍ਰੋਗਰਾਮ ਦਾ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਮਹਿਲਾਵਾਂ ਦੇ ਬੱਸ 'ਚ ਆਧਾਰ ਕਾਰਡ ਹੋਣਗੇ ਬੰਦ, ਪੰਜਾਬ ਸਰਕਾਰ ਦਾ ਵੱਡਾ ਐਲਾਨ। ਤਾਂ ਇਸ ਤੇ ਗੱਲਬਾਤ ਵੀ ਕਰਾਂਗੇ, ਕੀ ਹੈ ਇਹ ਪੂਰਾ ਮਾਮਲਾ ਤੁਹਾਨੂੰ ਇਹ ਵੀ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜਾ ਨੰਬਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਜਿਹੜੇ ਆਪਣੇ ਵਿਚਾਰ ਨੇ ਉਹ ਕਮੈਂਟਾਂ ਦੇ ਰਾਹੀਂ ਦੱਸ ਵੀ ਸਕਦੇ ਹੋ। ਤਾਂ ਜੇਕਰ ਇੱਥੇ ਗੱਲ ਕਰੀਏ ਇਸ ਫੈਸਲੇ ਦੀ, ਤਾਂ ਇੱਥੇ ਕਿਤੇ ਨਾ ਕਿਤੇ ਆਧਾਰ ਕਾਰਡ ਜਿਹੜੇ ਮਹਿਲਾਵਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਵੀ ਨਿਕਲ ਕੇ ਸਾਹਮਣੇ ਆਈ ਸੀ ਕੱਲ, ਜਿੱਥੇ ਕਿ ਇਸ ਦੇ ਵਿੱਚ ਦੱਸਿਆ ਗਿਆ ਸੀ ਕਿ ਆਧਾਰ ਕਾਰਡ ਜਿਹੜੇ ਨੇ ਉਹ ਮਹਿਲਾਵਾਂ ਦੇ ਹੁਣ ਬੱਸਾਂ ਦੇ ਵਿੱਚ ਬੰਦ ਹੋਣਗੇ। ਤਾਂ ਦੱਸ ਦਈਏ ਕਿ ਇੱਥੇ ਮਹਿਲਾਵਾਂ ਦੇ ਆਧਾਰ ਕਾਰਡ ਦੀ ਜ਼ਰੂਰਤ ਨਹੀਂ ਪਵੇਗੀ ਹੁਣ ਬੱਸਾਂ ਦੇ ਵਿੱਚ। ਜੇਕਰ ਗੱਲ ਕਰੀਏ ਬੱਸਾਂ ਦੀ, ਤਾਂ ਇਸ ਦੇ ਵਿੱਚ RFID ਜਿਹੜਾ ਕਾਰਡ ਹੈ ਤੇ NCMC card ਜਿਹੜਾ ਹੋਵੇਗਾ ਉਹ ਬਣਾਇਆ ਜਾਏਗਾ। ਤਾਂ ਇਸ ਦੇ ਚੱਲਦੇ ਜਿਹੜਾ ਕਿਰਾਇਆ ਹੈ ਮਹਿਲਾਵਾਂ ਦਾ, ਕਿਤੇ ਨਾ ਕਿਤੇ ਆਧਾਰ ਕਾਰਡ ਨਾ ਚੱਲ ਕੇ ਹੁਣ ਇਹ ਜਿਹੜੇ ਕਾਰਡ ਨੇ ਇਹ ਬਣਨਗੇ। ਤਾਂ ਇੱਥੇ ਸਭ ਤੋਂ ਵੱਡੀ ਖਬਰ ਸੀ ਮਹਿਲਾਵਾਂ ਦੀ, ਜੇਕਰ ਗੱਲ ਕਰੀਏ ਮਹਿਲਾਵਾਂ ਦੇ ਨਾਲ ਜੁੜੀ ਹੋਈ, ਤਾਂ ਇੱਥੇ ਜਿਹੜੇ ਆਧਾਰ ਕਾਰਡ ਨੇ ਹੁਣ ਬੱਸਾਂ ਦੇ ਵਿੱਚ ਇੱਥੇ ਬੰਦ ਹੋਣਗੇ। ਫਿਲਹਾਲ ਦੀ ਘੜੀ ਇਹ ਕਦੋਂ ਤੋਂ ਲਾਗੂ ਹੋਏਗਾ ਇਸ ਦੇ ਬਾਰੇ ਅਜੇ ਤੱਕ ਕੋਈ ਅਪਡੇਟ ਸਾਹਮਣੇ ਨਹੀਂ ਆਈ ਹੈ। ਪਰ ਜੇਕਰ ਗੱਲ ਕਰੀਏ ਕਿ ਆਧਾਰ ਕਾਰਡ ਤੇ ਮਹਿਲਾਵਾਂ ਦਾ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਜਿਹੜਾ ਲਿੰਕ ਹੈ ਜੁੜਿਆ ਹੋਇਆ ਹੈ, ਤਾਂ ਮਹਿਲਾਵਾਂ ਦੇ ਲਈ ਇਹ ਵੱਡੀ ਇੱਥੇ ਖਬਰ ਹੈ ਕਿ ਆਧਾਰ ਕਾਰਡ ਦੀ ਹੁਣ ਬੱਸਾਂ ਦੇ ਵਿੱਚ ਜ਼ਰੂਰਤ ਨਹੀਂ ਪਵੇਗੀ, ਤਾਂ ਇੱਥੇ ਜਿਹੜੇ ਦੂਸਰੇ ਕਾਰਡ ਨੇ ਉਹ ਬਣਾਏ ਜਾਣਗੇ। ਹਾਲਾਂਕਿ ਇਸ ਦਾ ਅਸਰ ਕਿਸ ਤਰੀਕੇ ਦੇ ਨਾਲ ਪਵੇਗਾ ਇਹ ਆਉਣ ਵਾਲਾ ਵਕਤ ਇੱਥੇ ਦਿਖਾਏਗਾ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਜੋ ਵਿਸ਼ਾ ਹੈ ਕਿ ਮਹਿਲਾਵਾਂ ਦੇ ਬੱਸਾਂ ਦੇ ਵਿੱਚ ਆਧਾਰ ਕਾਰਡ ਹੁਣ ਬੰਦ ਹੋਣਗੇ ਤੇ ਪੰਜਾਬ ਸਰਕਾਰ ਦਾ ਇੱਥੇ ਇੱਕ ਵੱਡਾ ਫੈਸਲਾ ਆਇਆ ਜਿਸ ਦੇ ਵਿੱਚ ਆਧਾਰ ਕਾਰਡ ਦੀ ਹੁਣ ਬੱਸਾਂ ਦੇ ਵਿੱਚ ਮਹਿਲਾਵਾਂ ਨੂੰ ਜ਼ਰੂਰਤ ਨਹੀਂ ਪਵੇਗੀ।
ਦੇਖੋ ਮੈਡਮ, ਇਹ ਬਿਆਨ ਕਿਸ ਸਾਈਡ ਨੂੰ ਜਾ ਰਿਹਾ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ।
ਬਿਲਕੁਲ।
ਬਿਲਕੁਲ ਸਟਾਪ ਲਾ ਰਹੇ ਹੈ ਇਸ ਸਹੂਲਤ ਤੇ ਜਾਂ ਕੋਈ ਇਸ ਸਹੂਲਤ ਦਾ ਆਧਾਰ ਕਾਰਡ ਨੂੰ ਛੱਡ ਕੇ ਕੁਝ ਹੋਰ ਸੋਲੂਸ਼ਨ ਕੱਢਿਆ ਜਾ ਰਿਹਾ ਜੀ।
ਹਾਂਜੀ।
ਕਿਉਂਕਿ ਹਜੇ ਇਹ ਬਿਆਨ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਹੂਲਤ ਬੰਦ ਹੋ ਗਈ ਜਾਂ ਉਹਦੇ ਬਦਲੇ ਕੋਈ ਏਦਾਂ ਦਾ ਕੋਈ ਸਿਸਟਮ ਆਊਗਾ ਵੀ ਜੋ ਆਧਾਰ ਕਾਰਡ ਦੀ ਜਗ੍ਹਾ ਕੋਈ ਹੋਰ ਸਿਸਟਮ ਜਾ ਕੇ ਜਿਹੜਾ ਉਹ ਪਹਿਲਾਂ ਸਹੂਲਤ ਮਿਲਦੀ ਸੀ ਉਹ ਮਿਲਦੀ ਹੋਊ।
ਜੀ। ਹੂੰ।
ਬਿਲਕੁਲ, ਦੇਖੋ ਜੇਕਰ ਆਪਾਂ ਸਹੂਲਤ ਦੀ ਇੱਥੇ ਗੱਲ ਕਰੀਏ ਕਿ ਹੁਣ ਇੱਥੇ ਹਾਲਾਂਕਿ ਕਿਹਾ ਤਾਂ ਗਿਆ ਹੈ ਕਿ ਇੱਥੇ ਜਿਹੜੇ ਦੂਸਰੇ ਕਾਰਡ ਨੇ RFID ਅਤੇ NCMC ਜਿਹੜੇ ਕਾਰਡ ਬਣਾਏ ਜਾਣਗੇ ਮਹਿਲਾਵਾਂ ਦੇ, ਹੁਣ ਆਧਾਰ ਕਾਰਡ ਦੇ ਇੱਥੇ ਲੋੜ ਨਹੀਂ ਪਵੇਗੀ। ਹਾਲਾਂਕਿ ਇਹ ਫੈਸਲਾ ਕਿਉਂ ਤੇ ਕਿਵੇਂ ਲਿਆ ਗਿਆ ਹੈ, ਇਸ ਦੀ ਅਜੇ ਤੱਕ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਆਖਿਰਕਾਰ ਇਹ ਫੈਸਲਾ ਲੈਣ ਦੇ ਵਿੱਚ ਪੰਜਾਬ ਸਰਕਾਰ ਦਾ ਇਰਾਦਾ ਕੀ ਹੈ। ਪਰ ਜੇਕਰ ਗੱਲ ਕਰੀਏ ਕਿ ਜੇਕਰ ਦੇਖੋ ਪਹਿਲਾਂ ਵੀ ਜਿਹੜਾ 52 ਸੀਟਾਂ ਵਾਲਾ ਇੱਥੇ ਫੈਸਲਾ ਲਾਗੂ ਕੀਤਾ ਗਿਆ ਸੀ, ਹਾਲਾਂਕਿ ਉਸ ਸਮੇਂ ਵੀ ਜਿਹੜੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਕੀ ਲੱਗਦਾ ਹੈ ਕਿ ਅੱਗੇ ਜਾ ਕੇ ਮਹਿਲਾਵਾਂ ਨੂੰ ਵੀ ਇੱਥੇ ਜਿਹੜਾ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
ਦੇਖੋ ਮੈਡਮ, ਮੈਂ ਪਹਿਲਾਂ ਉਹੀ ਗੱਲ ਕੀਤੀ ਹੈ ਵੀ ਪਤਾ ਚੱਲੇ ਵੀ ਕਿਹੜਾ ਕਾਰਡ ਮਤਲਬ ਲਾਗੂ ਕਰ ਰਹੇ ਆ ਜਾਂ ਕਿਹੜਾ ਬਣਾਉਣ ਜਾ ਰਹੇ ਆ, ਕਿਆ ਉਹਦਾ ਮਕਸਦ ਹੈ ਜੀ।
ਜੀ
ਦੇਖੋ ਮਕਸਦ ਹੁੰਦੇ ਆ ਜੀ।
ਜੀ ਬਿਲਕੁਲ।
ਇੱਕ ਤਾਂ ਦੇਖੋ ਅਸੀਂ ਕਹਿੰਦੇ ਹੁੰਦੇ ਆ ਵੀ ਜਿਹਨੂੰ ਜ਼ਰੂਰਤ ਹੈ ਉਹਨੂੰ ਸਹੂਲਤ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਜਿਹੜਾ ਤਾਲੁਕ ਰੱਖਦਾ ਹੋਵੇ, ਕਿਸੇ ਵੀ ਉਹ ਜਾਤ ਪ੍ਰਤੀ ਤਾਲੁਕ ਰੱਖਦਾ ਹੋਵੇ।
ਹਾਂਜੀ।
ਮਤਲਬ ਜੇ ਤਾਂ ਏਦਾਂ ਦਾ ਕੋਈ ਸਿਸਟਮ ਹੋ ਰਿਹਾ ਫਿਰ ਦੇਖੋ ਉਹ ਤਾਂ ਬਹੁਤ ਵਧੀਆ ਚੀਜ਼ ਹੋ ਰਹੀ ਹੈ ਜੀ।
ਜੀ
ਅਗਰ ਉਸੇ ਸਿਸਟਮ ਦੇ ਵਿੱਚ ਸਿਰਫ ਆਧਾਰ ਕਾਰਡ ਬੰਦ ਕਰਕੇ ਦੂਜਾ ਕੋਈ ਹੋਰ ਕਾਰਡ ਚਲਾਉਣਾ ਹੈ, ਉਹ ਸਾਡੇ ਸਿਸਟਮ ਤੋਂ ਬਾਹਰ ਹੈ ਵੀ ਉਹ ਕਿਉਂ ਹੋ ਰਿਹਾ, ਉਹਦੀ ਜ਼ਰੂਰਤ ਕਿਆ ਪਈ ਹੈ।
ਜੀ ਬਿਲਕੁਲ, ਆਖਿਰ ਉਸ ਦੀ ਜ਼ਰੂਰਤ ਕੀ ਪਈ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਇਹ ਫੈਸਲਾ ਹੈ ਇੱਥੇ ਲਿਆ ਗਿਆ। ਹਾਲਾਂਕਿ ਇਹ ਵੀ ਇੱਥੇ ਕਿਤੇ ਨਾ ਕਿਤੇ ਚੀਜ਼ਾਂ ਅਜੇ ਤੱਕ ਸਾਹਮਣੇ ਤਾਂ ਨਹੀਂ ਆ ਪਾਈਆਂ, ਪਰ ਕੀ ਲੱਗਦਾ ਹੈ ਕਿ ਜੇਕਰ ਇੱਥੇ ਕੋਈ ਹੋਰ ਕਾਰਡ ਬਣਾਏ ਵੀ ਜਾਣਗੇ, ਕੀ ਲੱਗਦਾ ਹੈ ਕਿ ਇੱਥੇ ਨਾ ਸਿਰਫ ਔਰਤਾਂ ਦੇ ਬਲਕਿ ਦੇਖੋ ਆਪਾਂ ਜੇਕਰ ਗੱਲ ਕਰੀਏ ਕਿ ਔਰਤਾਂ ਨੂੰ ਇੱਥੇ ਮੁਫਤ ਦੇ ਵਿੱਚ ਸਫ਼ਰ ਫ੍ਰੀ ਸੀ, ਤਾਂ ਇੱਥੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਬਹੁਤ ਸਾਰੇ ਜਿਹੜੀ ਮਹਿਲਾਵਾਂ ਸੀ ਫਾਇਦਾ ਵੀ ਚੁੱਕਦੀਆਂ ਸੀ। ਕੀ ਲੱਗਦਾ ਹੈ ਕਿ ਇਹਨਾਂ ਸਭ ਚੀਜ਼ਾਂ ਦੇ ਉੱਤੇ ਹੁਣ ਜਾ ਕੇ ਕਿਤੇ ਨਾ ਕਿਤੇ ਥੋੜੀ ਰੋਕ ਲੱਗੇਗੀ?
ਹਾਂਜੀ ਮੈਡਮ, ਦੇਖੋ ਉਹੀ ਕਲੀਅਰ ਨਹੀਂ ਹੈ ਅਸੀਂ, ਮਤਲਬ ਦੇਖੋ ਇਸ ਚੀਜ਼ ਤੋਂ ਅਸੀਂ ਕਲੀਅਰ ਨਹੀਂ ਹੈ ਜੀ ਵੀ ਮਤਲਬ ਕਾਰਡ ਦਾ ਚੇਂਜ ਕਰਨ ਦਾ ਮਤਲਬ ਕੀ ਹੈ।
ਜੀ।
ਜਾਂ ਤਾਂ ਦੇਖੋ ਉਹਦਾ ਸਿਸਟਮ ਆ, ਜਿਵੇਂ ਅਸੀਂ ਕਹਿੰਦੇ ਸੀ ਵੀ ਜ਼ਰੂਰਤਮੰਦ ਮਤਲਬ ਇੱਕ ਸਾਡੀ ਭੈਣ ਹੈ ਜਿਹੜੀ ਉਹਨੂੰ ਲਾਗੂ ਹੋਣਾ ਚਾਹੀਦਾ, ਕੋਈ ਏਦਾਂ ਦੇ ਸਿਸਟਮ ਵਿੱਚ ਜਿਹੜਾ ਕਾਰਡ ਬਣਾਉਣੇ ਆ ਸਰਕਾਰਾਂ ਨੇ।
ਜੀ ਹਾਂਜੀ।
ਅਗਰ ਉਸੀ ਆਧਾਰ ਕਾਰਡ ਨੂੰ ਬੰਦ ਕਰਕੇ ਜਾਂ ਕੋਈ ਹੋਰ ਉਸੀ ਤਰਜ਼ ਤੇ ਚਲਾਉਣਾ ਹੈ, ਫਿਰ ਉਹਦੀ ਤੁਕ ਨਹੀਂ ਜੀ ਬਣਦੀ, ਕਿਉਂਕਿ ਅਗਰ ਚੇਂਜਿੰਗ ਕਰਨੀ ਹੈ ਤਾਂ ਚੇਂਜਿੰਗ ਇਸ ਹਿਸਾਬ ਨਾਲ ਕਰੋ ਵੀ ਸਹੂਲਤ ਵੀ ਚੱਲਦੀ ਰਹੇ, ਸਹੂਲਤ ਜ਼ਰੂਰਤਮੰਦ ਨੂੰ ਮਿਲਦੀ ਰਹੇ।
ਬਿਲਕੁਲ।
ਜਿਨ੍ਹਾਂ ਨੂੰ ਪ੍ਰਮਾਤਮਾ ਨੇ ਪਹਿਲਾਂ ਹੀ ਚੰਗੀ ਸੈਲਰੀ ਜਾਂ ਪਹਿਲਾਂ ਚੰਗੇ ਕੰਮ ਕਰ ਰਹੇ ਨੇ, ਉਹਨਾਂ ਨੂੰ ਜ਼ਰੂਰਤ ਨਾ ਪਵੇ ਸਹੂਲਤ ਨਾ ਲੈਣ ਦੀ ਉਹ ਲੋਕ।
ਬਿਲਕੁਲ। ਤੇ ਇੱਥੇ ਕੀ ਲੱਗਦਾ ਸੰਜੀਵ ਸ਼ਰਮਾ ਜੀ, ਜੇਕਰ ਇੱਥੇ ਦੇਖੋ ਹਾਲਾਂਕਿ ਪਹਿਲਾਂ ਵੀ ਇਹਨਾਂ ਵਿਸ਼ਿਆਂ ਦੇ ਉੱਤੇ ਬਹੁਤ ਸਾਰੀ ਗੱਲਾਂ ਹੁੰਦੀਆਂ ਰਹੀਆਂ ਨੇ ਕਿ ਮੁਫਤ ਸਫ਼ਰ ਸਿਰਫ ਮਹਿਲਾਵਾਂ ਨੂੰ ਕਿਉਂ, ਇਹ ਜਿਹੜੇ ਸਵਾਲ ਵੀ ਕਾਫੀ ਲੋਕ ਚੁੱਕਦੇ ਇੱਥੇ ਨਜ਼ਰ ਆਉਂਦੇ ਸੀ। ਕੀ ਲੱਗਦਾ ਹੈ ਕਿ ਜੇਕਰ ਇੱਥੇ ਕਿਰਾਏ ਦੇ ਵਿੱਚ ਰਿਆਤ ਉਹ ਵੀ ਸਾਰਿਆਂ ਨੂੰ, ਨਾ ਸਿਰਫ ਮਹਿਲਾਵਾਂ ਨੂੰ ਬਲਕਿ ਮਰਦਾਂ ਨੂੰ ਵੀ ਓਨਾ ਹੀ ਰਿਆਤ ਦਿੱਤਾ ਜਾਣਾ ਚਾਹੀਦਾ ਜਿੰਨਾ ਕਿ ਮਹਿਲਾਵਾਂ ਨੂੰ, ਕੀ ਲੱਗਦਾ ਹੈ?
ਮੈਡਮ, ਅਸੀਂ ਤਾਂ ਕਹਿੰਦੇ ਹਾਂ ਫ੍ਰੀ ਹੋਣਾ ਹੀ ਨਹੀਂ ਚਾਹੀਦਾ ਜੀ।
ਜੀ ਜੀ ਬਿਲਕੁਲ।
ਉਹ ਸਰਕਾਰਾਂ ਕਿਉਂ ਫ੍ਰੀ ਦਿੰਦੀਆਂ ਜੀ? ਸਰਕਾਰਾਂ ਕੋਲ ਇੰਨਾ ਕਿੰਨਾ ਕੁ ਪੈਸਾ? ਜੇ prtc ਦੀ ਗੱਲ ਕਰੀਏ, ਉਹਨਾਂ ਦੇ ਜਿਹੜੇ ਮੁਲਾਜ਼ਮ, ਇੱਕ ਤਾਂ ਤਨਖਾਹ ਉਹਨਾਂ ਦੀ ਪੂਰੀਆਂ ਨਹੀਂ ਜੀ।
ਬਿਲਕੁਲ। ਇੱਕ ਦੇਖੋ, ਇੱਥੇ ਕਿਆਸ ਇਹ ਵੀ ਲਗਾਏ ਜਾ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਜੇਕਰ ਕੋਈ ਸਟੂਡੈਂਟ ਦਾ ਕਾਰਡ ਹੁੰਦਾ ਹੈ ਜੋ ਹਰ ਰੋਜ਼ ਅਪ ਡਾਊਨ ਕਰਦੇ ਨੇ, ਕਿ ਉਸ ਤਰੀਕੇ ਦੇ ਜਿਹੜੇ ਕਾਰਡ ਨੇ ਬਣਾਏ ਜਾਣਗੇ ਇੱਥੇ।
ਫਿਰ ਤਨਖਾਹ। ਦੇਖੋ ਮੈਡਮ, ਅਸੀਂ ਤਾਂ ਕਹਿੰਦੇ ਆ ਵੀ ਚਾਹੇ ਉਹ ਮੈਂ ਭੈਣ ਹੈ ਸਾਡੀ, ਚਾਹੇ ਕੋਈ ਭਰਾ ਹੈ, ਚਾਹੇ ਕੋਈ ਬੱਚਾ ਹੈ, ਚਾਹੇ ਜੋਬ ਵਾਲਾ ਬੱਚਾ, ਚਾਹੇ ਪੜ੍ਹਨੇ ਵਾਲਾ ਬੱਚਾ ਹੈ ਜੀ, ਜਿਹੜਾ ਜ਼ਰੂਰਤਮੰਦ ਹੈ ਜੀ, ਜਿਹੜਾ ਕਿਰਾਇਆ ਨਹੀਂ ਲਾ ਸਕਦਾ ਜਾਂ ਜਿਹੜਾ ਕਿਰਾਇਆ ਲਾਉਣ ਦੇ ਯੋਗ ਨਹੀਂ ਹੈਗਾ ਜਾਂ ਜਿਹਨੂੰ ਕੋਈ ਪ੍ਰੋਬਲਮ ਹੈ, ਏਦਾਂ ਦੇ ਸਿਸਟਮ 'ਚ ਆ ਕੇ ਤੁਸੀਂ ਇਸ ਸਹੂਲਤ ਨੂੰ ਜਿਹੜਾ ਲਾਗੂ ਕਰੋ।
ਹਾਂਜੀ।
ਇਹ ਨਹੀਂ ਹੈ ਵੀ ਤੁਸੀਂ ਆਧਾਰ ਕਾਰਡ ਲਏ ਆ, ਸਭ ਦਾ ਹੀ ਜਿਹੜਾ ਕਿਤੇ ਨਾ ਕਿਤੇ ਉਸ ਚੀਜ਼ ਨੂੰ ਤੁਸੀਂ ਲਾਗੂ ਕਰ ਦਿੰਦੇ ਆ।
ਜੀ।
ਜੇ ਇੱਕ ਬੰਦਾ ਜਾਂ ਕੋਈ ਸਾਡੀ ਭੈਣ 70-80 ਹਜ਼ਾਰ ਕਮਾ ਰਹੀ ਹੈ, ਉਹ ਵੀ ਸਫ਼ਰ ਕਰ ਰਹੀ ਹੈ, ਇੱਕ 10,000 7-8 ਹਜ਼ਾਰ ਕਮਾ ਰਹੀ ਹੈ, ਉਹ ਫ੍ਰੀ ਸਫ਼ਰ ਕਰ ਰਹੀ ਹੈ। ਦੇਖੋ, ਸਹੂਲਤ ਇਸ ਹਿਸਾਬ ਨਾਲ ਦੋ ਵੀ ਸਰਕਾਰ ਦੇ ਉੱਪਰ ਜ਼ਿਆਦਾ ਵਜਨ ਵੀ ਨਾ ਪਵੇ, ਲੋਕਾਂ ਨੂੰ ਸਹੂਲਤ ਦਾ ਫਾਇਦਾ ਵੀ ਮਿਲਦਾ ਰਹੇ। ਹੁਣ ਜੇ ਦੇਖਿਆ ਜਾਵੇ ਤਾਂ ਕਿੰਨੀ ਜਗ੍ਹਾ ਤੇ ਸਾਨੂੰ ਖਬਰਾਂ, ਕਿੰਨੀ ਜਗ੍ਹਾ ਤੇ ਸਾਨੂੰ ਵੀਡੀਓ, ਫੋਟੋਆਂ, ਪੋਸਟਾਂ ਆਈਆਂ ਵੀ ਉਹ ਫਲਾਣੀ ਨੇ ਫਲਾਣੀ ਜਗ੍ਹਾ ਤੇ ਕੰਡਕਟਰ ਨਾਲ ਹੱਥੋਂ ਪਾਈ ਕਰੀ ਹੈ, ਲੜਾਈ ਹੋਇਆ, ਝਗੜਾ ਹੋਇਆ।
ਜੀ।
ਦੇਖੋ, ਇਹਨਾਂ ਚੀਜ਼ਾਂ ਦਾ ਫਿਰ ਏਦਾਂ ਹੀ ਹੁੰਦਾ, ਜਦੋਂ ਦੜਾ ਸੱਟਾ ਕਿਸੇ ਵੀ ਸਹੂਲਤ 'ਚ ਕਰਦੇ ਆ, ਉਹ ਫਿਰ ਇੱਕ ਰੌਲਾ ਜਿਹਾ ਹੀ ਬਣ ਕੇ ਰਹਿ ਜਾਂਦਾ। ਹੁਣ ਜਿਹੜੇ 2 ਸਾਲ 2.5 ਸਾਲ ਜਿਹੜੇ ਵੀ ਇਸ ਸਕੀਮ ਨੂੰ ਚੱਲਦੇ ਨੂੰ ਹੋਣੇ, ਉਹ ਰੌਲੇ ਗੋਲੇ 'ਚ ਲੱਗ ਰਹੇ ਹੈ।
ਬਿਲਕੁਲ। ਤੇ ਦੇਖੋ, ਇੱਥੇ ਜੇਕਰ ਆਪਾਂ ਸ਼ਰਮਾ ਜੀ ਗੱਲ ਵੀ ਕਰੀਏ ਕਿ ਬੱਸਾਂ ਦੇ ਵਿੱਚ ਕਾਫੀ ਮਾਹੌਲ ਜਿਹੜਾ ਮਾਹੌਲ ਦੇ ਵਿੱਚ ਕਾਫੀ ਤਬਦੀਲੀਆਂ ਦੇਖਣ ਨੂੰ ਮਿਲੀਆਂ ਸੀ, ਕਿਉਂਕਿ ਪਹਿਲਾਂ ਕੀ ਹੁੰਦਾ ਸੀ ਕਿ ਜੇਕਰ ਬੱਸ ਦੇ ਵਿੱਚ ਕੋਈ ਔਰਤ ਖੜੀ ਹੈ ਤਾਂ ਜਿਹੜੇ ਕਿਤੇ ਨਾ ਕਿਤੇ ਇੱਥੇ ਆਪਾਂ ਜੇਕਰ ਬੰਦਿਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਸੀਟ ਦੇ ਦਿੱਤੀ ਜਾਂਦੀ ਸੀ ਉਹਨਾਂ ਵੱਲੋਂ। ਪਰ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਦੇਖੋ ਜਿਹੜੇ ਬੰਦਿਆਂ ਦਾ ਇਹ ਕਹਿਣਾ ਹੁੰਦਾ ਕਿ ਅਸੀਂ ਤਾਂ ਜੀ ਇੱਥੇ ਆਪਣਾ ਜਿਹੜਾ ਟਿਕਟ ਕਟਵਾਈ ਹੈ ਤਾਂ ਅਸੀਂ ਆਪਣੀ ਸੀਟ ਨਹੀਂ ਛੱਡਾਂਗੇ। ਤਾਂ ਇਦਾਂ ਦੇ ਮਤਲਬ ਜਿੱਦਾਂ ਬਿਹੇਵ ਵਾਈਜ਼ ਵੀ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਸਾਰੇ ਚੇਂਜਸ ਦੇਖਣ ਨੂੰ ਮਿਲੇ ਨੇ।
ਦੇਖੋ ਮੈਡਮ, ਫਰਕ ਉਹੀ ਚੀਜ਼ ਹੈ ਨਾ, ਜਿਵੇਂ ਹੁਣ ਪਹਿਲਾਂ ਕਹਿੰਦਾ, ਪਹਿਲਾਂ ਕਿਤੇ ਇੱਦਾਂ ਦੀਆਂ ਗੱਲਾਂ ਖਬਰਾਂ ਸਾਨੂੰ ਮਿਲੀਆਂ ਨਹੀਂ ਜੀ, ਕਿਉਂਕਿ ਪਹਿਲਾਂ ਉੱਦਾਂ ਦੀਆਂ ਸਕੀਮਾਂ ਨਹੀਂ ਜੀ ਚੱਲੀਆਂ।
ਜੀ। ਜੀ।
ਦੇਖੋ, ਜਿਵੇਂ ਜਿਵੇਂ ਸਰਕਾਰਾਂ ਸਹੂਲਤਾਂ ਜ਼ਿਆਦਾ ਦਿੰਦੀਆਂ, ਉਹਦੇ ਨਾਲ ਫਿਰ ਜਿਹੜੇ ਰੌਲੇ ਜ਼ਿਆਦਾ ਵੱਧਦੇ ਆ। ਦੇਖੋ, ਅਸੀਂ ਤਾਂ ਬਹੁਤ ਵਾਰ ਇੱਕ ਗੱਲ ਕਲੀਅਰ ਕਰੀ ਵੀ ਅਗਰ ਸਰਕਾਰ ਕੋਈ ਸਹੂਲਤ ਦਿੰਦੀ ਹੈ, ਜ਼ਰੂਰਤਮੰਦ ਨੂੰ ਮਿਲਣੀ ਚਾਹੀਦੀ ਹੈ।
ਜੀ। ਹਾਂਜੀ।
ਜਿੱਥੇ ਫ੍ਰੀ ਹੈ ਉੱਥੇ ਨੂੰ ਫ੍ਰੀ ਮਿਲਣਾ ਚਾਹੀਦਾ, ਜਿੱਥੇ ਸਸਤਾ ਲੱਗਦਾ ਉੱਥੇ ਚੀਜ਼ ਸਸਤੀ ਮਿਲਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਤੁਸੀਂ ਦੜਾ ਸੱਟਾ ਕਰਕੇ ਜਿਹੜੀਆਂ ਸਹੂਲਤਾਂ ਤੁਸੀਂ ਦੇ ਰਹੇ ਹੋ ਜਾਂ ਤੁਸੀਂ ਆਪਣੇ ਮੈਨੀਫੈਸਟੋਆਂ ਦੀਆਂ ਜਿਹੜੀਆਂ ਤੁਸੀਂ ਉਹਨਾਂ ਦੀਆਂ ਪੂਰਤੀਆਂ ਪੂਰੀਆਂ ਕਰ ਰਹੇ ਹੋ, ਜਿਹੜੇ ਉਹਦੇ ਵਿੱਚ ਤੁਸੀਂ ਬਿਆਨ ਪਏ ਹੋਏ ਜਾਂ ਲਾਈਨਾਂ ਲਿਖ ਕੇ ਲਾਈਆਂ ਵੀਆਂ, ਤੁਸੀਂ ਪੂਰੀਆਂ ਕਰਦੇ ਜਾ ਰਹੇ ਹੋ ਆਪਣੇ ਵਾਅਦੇ।
ਜੀ।
ਦੇਖੋ, ਵਾਅਦਾ ਤੱਕ ਕਰੋ ਜਾਂ ਉਹਨਾਂ ਕੀ ਹੀ ਸਹੂਲਤ ਦਿਓ ਜੋ ਸਰਕਾਰ ਨੂੰ ਵੀ ਨੁਕਸਾਨ ਨਾ ਹੋਵੇ, ਲੋਕਾਂ ਨੂੰ ਸਹੂਲਤ ਮਿਲਦੀ ਰਹੇ ਜ਼ਰੂਰਤਮੰਦ ਨੂੰ। ਅਗਰ ਤੁਸੀਂ ਸਭ ਕੁਝ ਕਰਦੇ ਰਹੋਗੇ ਤਾਂ ਫਿਰ ਸਰਕਾਰ ਕਮਾਊਗੀ ਕਿੱਥੇ, ਸਰਕਾਰ ਕੋਲ ਪੈਸਾ ਕਿੱਥੋਂ ਤੋਂ ਆਊਗਾ?
ਜੀ ਜੀ।
ਸਸਤੀਆਂ ਚੀਜ਼ਾਂ ਕਰਨ ਦੀ ਸੋਚੋ, ਨਾ ਕਿ ਜਿਵੇਂ ਬਿਲਕੁਲ ਫ੍ਰੀ ਖੋਰੀ ਦੇ ਪਿੱਛੇ ਲੋਕਾਂ ਨੂੰ ਲਗਾਓ ਜੀ।
ਜੀ ਬਿਲਕੁਲ। ਹਾਲਾਂਕਿ ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰਾਂ ਨੂੰ ਬਹੁਤ ਜ਼ਿਆਦਾ ਗੌਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਦੇਖੋ ਇੱਕ ਪਾਸੇ ਕਿਹਾ ਜਾਂਦਾ ਹੈ ਕਿ ਔਰਤਾਂ ਤੇ ਮਰਦਾਂ ਦੇ ਵਿੱਚ ਕੋਈ ਅੰਤਰ ਨਹੀਂ ਹੈ, ਤਾਂ ਇੱਥੇ ਦੂਸਰੇ ਪਾਸੇ ਜਦੋਂ ਕਿਰਾਇਆ ਮੁਫਤ ਕੀਤਾ ਗਿਆ ਸੀ ਇੱਥੇ, ਤਾਂ ਬਹੁਤ ਸਾਰੇ ਜਿਹੜੇ ਲੋਕਾਂ ਦੇ ਸਵਾਲ ਵੀ ਸੀਗੇ ਜਿਹੜੇ ਬੰਦਿਆਂ ਨੇ ਚੁੱਕੇ ਸੀ ਕਿ ਇੱਥੇ ਦੇਖੋ ਜ਼ਰੂਰਤਮੰਦ ਤਾਂ ਬੰਦੇ ਵੀ ਨੇ ਬਹੁਤ ਸਾਰੇ, ਪਰ ਉਹਨਾਂ ਦਾ ਦੇਖੋ ਕਿਰਾਇਆ ਇੱਥੇ ਪੂਰਾ ਲੱਗਦਾ ਹੈ। ਕੀ ਇੱਥੇ ਮਹਿਲਾਵਾਂ ਤੇ ਜਿਹੜੇ ਮਰਦਾਂ ਦੇ ਵਿੱਚ ਫਰਕ ਕੀਤਾ ਜਾ ਰਿਹਾ, ਤਾਂ ਅਜਿਹੀਆਂ ਜਿਹੜੀ ਚੀਜ਼ਾਂ ਵੀ ਨਿਕਲ ਕੇ ਸਾਹਮਣੇ ਆਈਆਂ ਸੀ।
ਮੈਡਮ ਦੇਖੋ, ਜੇ ਇੱਕ ਮੰਨ ਲਓ ਹੁਣ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਸਾਡੇ ਚਾਰ ਬੱਚੇ ਹੈ,
ਜੀ ਜੀ
ਦੋ ਬੱਚਿਆਂ ਨੂੰ ਤਾਂ ਅਸੀਂ ਅਲੱਗ ਸਹੂਲਤ ਦੇ ਰਹੇ ਹਾਂ, ਦੋ ਨੂੰ ਅਲੱਗ ਦੇ ਰਹੇ ਹਾਂ, ਉਸ ਚੀਜ਼ ਦਾ ਤਾਂ ਫਿਰ ਰੌਲਾ ਪਊਗਾ ਹੀ ਜੀ।
ਜੀ ਜੀ ਜੀ
ਦੇਖੋ, ਬਰਾਬਰ ਰੱਖ ਕੇ ਦਿਓ, ਬੇਸ਼ੱਕ ਉਸ ਚੀਜ਼ ਨੂੰ ਘੱਟ ਦੇ ਰੂਪ ਚ ਕਰ ਦਿਓ, ਬਿਲਕੁਲ ਫ੍ਰੀ ਨਾ ਕਰੋ ਜੀ। ਅਸੀਂ ਤਾਂ ਫਿਰ ਦੁਬਾਰੇ ਕਹਿੰਦੇ ਆ ਜੀ, ਕਿਉਂਕਿ ਜਦੋਂ ਫ੍ਰੀ ਸ਼ੁਰੂ ਹੁੰਦਾ ਫਿਰ ਤਾਂ ਲੋਕਾਂ ਨੂੰ ਖੁਸ਼ੀ ਹੁੰਦੀ ਹੈ, ਲੋਕਾਂ ਦੇ ਵਿੱਚ ਐਂ ਹੁੰਦਾ ਵੀ ਹਾਂ ਬਹੁਤ ਵਧੀਆ ਹੈ।
ਹਾਂਜੀ,
ਲੇਕਿਨ ਜਦੋਂ ਉਹ ਚੀਜ਼ ਸਹੂਲਤ ਬੰਦ ਹੋ ਜਾਂਦੀ ਹੈ, ਚਾਹੇ ਮੌਜੂਦਾ ਸਰਕਾਰ ਚਾਹੇ ਅਗਲੀ ਆਉਣੇ ਵਾਲੀ ਸਰਕਾਰ ਕਰ ਦੇਵੇ, ਫਿਰ ਲੋਕਾਂ ਨੂੰ ਤਕਲੀਫ ਵੀ ਹੁੰਦੀ ਹੈ ਤੇ ਵਜਨ ਵੀ ਪੈਂਦਾ ਜੀ।
ਜੀ
ਫਿਰ ਅਗਲਾ ਕਹਿੰਦਾ ਯਾਰ ਹੁਣ ਮੇਰਾ ਪਹਿਲਾਂ ਮੈਂ ਫ੍ਰੀ ਜਾਂਦਾ ਰਿਹਾ, ਹੁਣ ਮੇਰਾ ਪੈਸਾ ਲੱਗਦਾ ਕਿੰਨਾ, ਦੋ ਚੀਜ਼ਾਂ ਦਾ ਫਰਕ ਪੈਂਦਾ ਜੀ।
ਹਾਂਜੀ, ਉਹੀ ਹੈ ਕਿ ਤੇ ਇੱਕ ਗੱਲ ਹੋਰ ਇੱਥੇ ਦੇਖੋ, ਮਹਿਲਾਵਾਂ ਦੇ ਵੱਲੋਂ ਵੀ ਇੱਥੇ ਕਿਤੇ ਨਾ ਕਿਤੇ ਮੁਫਤ ਸਫ਼ਰ ਦਾ ਬਹੁਤ ਫਾਇਦਾ ਚੁੱਕਿਆ ਜਾਂਦਾ ਸੀ, ਜਿੱਦਾਂ ਕਿ ਵੀਡੀਓਜ਼ ਆਪਾਂ ਦੇਖ ਪਾਉਂਦੇ ਹਾਂ ਕਿ ਵੀਡੀਓਜ਼ ਕਿੰਨੇ ਤਰ੍ਹਾਂ ਦੀ ਵੀਡੀਓਜ਼ ਇੱਥੇ viral ਹੋ ਜਾਂਦੀਆਂ ਸੀ। ਸੀਟ ਪਿੱਛੇ ਕੋਈ ਮਸਲਾ ਹੋ ਜਾਂਦਾ ਸੀ ਤਾਂ ਮਹਿਲਾਵਾਂ ਜਿਹੜੀਆਂ ਨੇ ਲੜਾਈ ਕਰ ਲੈਂਦੀਆਂ ਨੇ, ਤਾਂ ਹੋਰ ਵੀ ਬਹੁਤ ਸਾਰੇ ਮਸਲੇ ਨੇ ਜਿੱਦਾਂ ਕਿ ਮਹਿਲਾਵਾਂ ਦੇ ਨਾਲ ਜੁੜੇ ਹੋਏ। ਤਾਂ ਦੇਖੋ ਇੱਦਾਂ ਬੱਸਾਂ ਦੇ ਵਿੱਚ ਜਿਹੜੀ ਵੀਡੀਓਜ਼ ਮਹਿਲਾਵਾਂ ਦੀ viral ਹੁੰਦੀ ਸੀ, ਸ਼ਾਇਦ ਇਹਨਾਂ ਸਭ ਚੀਜ਼ਾਂ ਨੂੰ ਦੇਖਦੇ ਹੋਏ ਹੁਣ ਸਰਕਾਰ ਨੇ ਇੱਥੇ ਕੋਈ ਇਹ ਨਵੇਂ ਕਾਰਡ ਦੀ ਨੀਤੀ ਤਿਆਰ ਕੀਤੀ ਹੈ। ਪਰ ਹਾਲਾਂਕਿ ਇਹ ਨਵੇਂ ਕਾਰਡ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਨੇ ਜਾਂ ਕਿਸ ਤਰੀਕੇ ਦੇ ਨਾਲ ਇਹ ਆਉਣਗੇ, ਇਹ ਹਲੇ ਇੱਥੇ ਪੂਰੇ ਤਰੀਕੇ ਦੇ ਨਾਲ ਦੱਸਿਆ ਨਹੀਂ ਗਿਆ।
ਬਿਲਕੁਲ ਉਹੀ ਮੈਡਮ, ਦੇਖੋ ਆਉਣ ਤੋਂ ਬਾਅਦ ਹੀ ਅਸੀਂ ਕੁਛ ਨਾ ਕੁਛ ਆਈਡੀਆ ਲਾ ਸਕਦੇ ਹਾਂ ਵੀ ਇਹ ਕਿੱਧਰ ਨੂੰ ਜਿਹੜਾ ਬਿਆਨਬਾਜ਼ੀ ਜਾ ਰਹੀ ਹੈ, ਕਿੱਧਰ ਨੂੰ ਸਰਕਾਰ ਦੀ ਸੋਚ ਜਾ ਰਹੀ ਹੈ ਜੀ।
ਜੀ ਜੀ ਹਾਂਜੀ,
ਕਿਉਂਕਿ ਹਾਲੇ ਤਾਂ ਸਿਰਫ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਜੇ ਇੱਦਾਂ ਦਾ ਬਣੂਗਾ ਤਾਂ ਇੱਦਾਂ ਦੀ ਚੀਜ਼ ਹੋਊਗੀ, ਇੱਦਾਂ ਦਾ ਬਣੂਗਾ ਤਾਂ ਇੱਦਾਂ ਦੀ ਚੀਜ਼ ਹੋਊਗੀ। ਦੇਖੋ ਫਿਰ ਮੈਂ ਦੁਬਾਰਾ ਰਿਪੀਟ ਕਰਦਾ ਵੀ ਜੇ ਸਰਕਾਰ ਫ੍ਰੀ ਸਹੂਲਤਾਂ ਦਿੰਦੀ ਜਾਊਗੀ ਫਿਰ ਉਹ ਕਮਾਈਆਂ ਕਿੱਥੇ ਤੇ ਕਰੂਗੀ? ਉਹ ਦੇਖੋ ਪਹਿਲਾਂ ਹੀ ਹਜ਼ਾਰਾਂ ਕਰੋੜਾਂ ਰੁਪਏ ਦੇ ਕਰਜ਼ੇ ਜਿਹੜੇ ਸੂਬਾ ਸਰਕਾਰ ਦੇ ਸਿਰ ਪਰ ਹੈ। ਇਸ ਤਾਂ ਕਹਿੰਦੇ ਦੇਖੋ ਕਰਜ਼ੇ ਵੀ ਸਰਕਾਰ ਕਿਉਂ ਲੈਂਦੀ ਹੈ, ਦੇਖੋ ਲੋਕ ਵੀ ਫਿਰ ਕਰਜ਼ੇ ਵੀ ਇੰਨੇ ਲੈਂਦੀ ਹੈ, ਲੋਕ ਫਿਰ ਵੀ ਤੰਗ ਰਹਿੰਦੇ ਆ ਜੀ। ਉਹ ਚੀਜ਼ ਦਾ ਫਾਇਦਾ ਕੀ, ਇਸ ਹਿਸਾਬ ਨਾਲ ਸਿਸਟਮ ਨੂੰ ਚਲਾਓ ਵੀ ਤੁਹਾਡੇ ਉੱਪਰ ਵਜਨ ਵੀ ਘੱਟ ਰਹੇ ਤੇ ਲੋਕਾਂ ਨੂੰ ਆਰਾਮਦਾਰੀ ਨਾਲ ਉਹਨਾਂ ਚੀਜ਼ਾਂ ਦਾ, ਉਹਨਾਂ ਸਹੂਲਤਾਂ ਦੇ, ਉਹ ਮਹਿੰਗਾਈ ਦਾ ਸਾਹਮਣਾ ਵੀ ਕਰ ਸਕਣ।
ਜੀ। ਬਿਲਕੁਲ, ਤਾਂ ਇਹਨਾਂ ਚੀਜ਼ਾਂ ਦਾ ਦੇਖੋ ਹਾਲਾਂਕਿ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਤੇ ਅੱਜ ਦੀ ਇਹ ਇੱਕ ਵੱਡੀ ਖਬਰ ਸੀ ਕਿ ਮਹਿਲਾਵਾਂ ਦੇ ਨਾਲ ਜੁੜੀ ਹੋਈ ਕਿ ਇੱਥੇ ਮਹਿਲਾਵਾਂ ਨੂੰ ਆਧਾਰ ਕਾਰਡ ਦੀ ਹੁਣ ਜ਼ਰੂਰਤ ਨਹੀਂ ਪਵੇਗੀ। ਪਰ ਕੀ ਲੱਗਦਾ ਹੈ ਕਿ ਜਦੋਂ ਇਹ ਕਾਰਡ ਇੱਥੇ ਬਣਨੇ ਸ਼ੁਰੂ ਹੋਣਗੇ ਤੇ ਆਧਾਰ ਕਾਰਡ ਨਹੀਂ ਚੱਲਣਗੇ ਬੱਸਾਂ 'ਚ, ਇੱਕੋ ਦਮ ਜਿਹੜਾ ਇਹ ਫੈਸਲਾ ਲਿਆ ਗਿਆ ਸਰਕਾਰ ਦੇ ਵੱਲੋਂ, ਕੀ ਲੱਗਦਾ ਹੈ ਕਿ ਮਹਿਲਾਵਾਂ ਦੇ ਲਈ ਇੱਕ ਵਾਰ ਤਾਂ ਇਹ ਬਹੁਤ ਔਖਾ ਸਮਾਂ ਹੋਵੇਗਾ?
ਹੋਵੇਗਾ ਬਿਲਕੁਲ ਮੈਡਮ। ਦੇਖੋ, ਸੈਂਟਰ ਸਰਕਾਰ ਦੀਆਂ ਲੋਕ ਸਭਾ ਦੀਆਂ ਚੋਣਾਂ ਨਿਕਲੀਆਂ ਜੀ ਹੁਣ।
ਜੀ।
ਹੁਣ ਵੱਧ ਤੋਂ ਵੱਧ ਅੱਗੇ ਐਮਸੀ ਦੀਆਂ ਚੋਣਾਂ ਆ ਜਾਣਗੀਆਂ, ਪੰਚਾਇਤ ਦੀਆਂ ਚੋਣਾਂ ਆ ਜਾਣਗੀਆਂ, ਉਸ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਜੀ।
ਹਾਂਜੀ।
ਦੇਖੋ, ਫਿਰ ਅਗਲਾ ਇਹੀ ਜਿਹੜਾ ਸਰਕਾਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੁੰਦੇ ਆ, ਜਦੋਂ ਤੁਸੀਂ ਤੁਹਾਨੂੰ ਜ਼ਰੂਰਤ ਹੁੰਦੀ ਹੈ, ਜਦ ਤੱਕ ਤੁਸੀਂ ਫ੍ਰੀ ਵੀ ਕਰ ਦਿੰਦੇ ਆ, ਸਸਤੀਆਂ ਵੀ ਚੀਜ਼ਾਂ ਕਰ ਦਿੰਦੇ ਆ, ਜਦੋਂ ਤੁਹਾਡੀ ਜ਼ਰੂਰਤ ਪੂਰੀ ਹੋ ਜਾਂਦੀ ਹੈ, ਉਹੀ ਲੋਕਾਂ ਦੇ ਵਿੱਚ ਫਿਰ ਤੁਸੀਂ ਮਹਿੰਗਾਈ ਜਾਂ ਫਿਰ ਉਹ ਚੀਜ਼ ਨੂੰ ਲਾਗੂ ਕਰ ਦਿੰਦੇ ਆ।
ਜੀ।
ਇਹ ਕਿੰਨੀਆਂ ਕੁ ਚੰਗੀਆਂ ਗੱਲਾਂ, ਫਿਰ ਲੋਕ ਤੁਹਾਨੂੰ ਵੋਟ ਪਾ ਕੇ ਤੁਹਾਡੀਆਂ ਸਰਕਾਰਾਂ ਕਿਉਂ ਬਣਾਉਣਗੇ?
ਜੀ, ਕਿਉਂਕਿ ਉਹੀ ਹੈ ਕਿ ਦੇਖੋ, ਜਦੋਂ ਆਪਾਂ ਇੱਥੇ ਗੱਲ ਪਹਿਲਾਂ ਵੀ ਕਰ ਚੁੱਕੇ ਹਾਂ ਕਿ ਜਦੋਂ 52 ਸੀਟਾਂ ਇੱਥੇ ਲਾਗੂ ਕੀਤੀਆਂ ਗਈਆਂ ਸੀ, ਉਸ ਸਮੇਂ ਵੀ ਲੋਕਾਂ ਨੂੰ ਬਹੁਤ ਦਿੱਕਤਾਂ ਆਈਆਂ ਸੀ। ਤਾਂ ਹੁਣ ਤਾਂ ਦੇਖੋ, ਇੱਥੇ ਬੱਸਾਂ ਦੇ ਵਿੱਚ ਜਦੋਂ ਅਚਾਨਕ ਆਧਾਰ ਕਾਰਡ ਬੰਦ ਹੋ ਜਾਣਗੇ ਤੇ ਕਾਰਡ ਵੀ ਦੇਖੋ ਹੌਲੀ ਹੌਲੀ ਹੀ ਕਿਤੇ ਨਾ ਕਿਤੇ ਬਣਨਗੇ ਇੱਥੇ, ਤਾਂ ਇੱਥੇ ਬਹੁਤ ਸਾਰੀਆਂ ਦਿੱਕਤਾਂ ਵੀ ਆਉਣਗੀਆਂ। ਮਹਿਲਾਵਾਂ ਦੇ ਵੱਲੋਂ ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਮਹਿਲਾਵਾਂ ਦੇ ਵੱਲੋਂ ਇੱਥੇ ਰੋਸ ਵੀ ਪ੍ਰਦਰਸ਼ਨ ਕੀਤਾ ਜਾਵੇਗਾ। ਪਰ ਕੀ ਲੱਗਦਾ ਹੈ ਕਿ ਇਹ ਸਭ ਚੀਜ਼ਾਂ ਅੱਗੇ ਜਾ ਕੇ ਕਿੰਨੀਆਂ ਕੁ ਜ਼ਿਆਦਾ ਸਹੀ ਹੋ ਪਾਉਣਗੀਆਂ?
ਦੇਖੋ, ਸਹੀ ਤਾਂ ਹੋ ਪਾਉਣਗੀਆਂ ਮੈਡਮ, ਅਗਰ ਸਹੂਲਤ ਦੀ ਵੰਡ ਹੈ ਜਿਹੜੀ ਸਹੀ ਤਰੀਕੇ ਨਾਲ ਕਰੂਗੀ।
ਜੀ, ਜੇਕਰ ਸਹੀ ਢੰਗ ਨਾਲ ਹੀ ਸਿਸਟਮ ਚੱਲਿਆ।
ਹਾਂਜੀ, ਅਗਰ ਉਹੀ ਸੇਮ ਸਿਸਟਮ ਰਹੇਗਾ ਵੀ ਇਕੱਲਾ ਇੱਕ ਆਧਾਰ ਕਾਰਡ ਹੀ ਬੰਦ ਕਰਿਆ, ਬਾਕੀ ਉਹੀ ਸਿਸਟਮ ਚੱਲਦਾ, ਇੱਕ ਨਵਾਂ ਕਾਰਡ ਅਸੀਂ ਲਾ ਰਹੇ ਹਾਂ, ਫਿਰ ਜਾਂ ਤਾਂ ਸਮਝ ਲਓ ਵੀ ਉਹ ਕਿਸੇ ਡਿਪਾਰਟਮੈਂਟ 'ਚ ਕਮਾਈ ਕਰਨਾ ਚਾਹੁੰਦੇ ਆ, ਕਿਸੇ ਕਾਰਡ 'ਚ ਕੋਈ ਨਵਾਂ ਵਾਧਾ ਕਰਕੇ ਕੋਈ ਉਸ ਚੀਜ਼ ਦੀ ਸਹੂਲਤ ਦਾ, ਜੇ 1 ਰੁਪਈਆ ਵੀ ਜੇ ਉਸ ਕਾਰਡ ਦਾ ਮਤਲਬ ਕਮਾਇਆ ਜਾਵੇ ਜਾਂ 2 ਰੁਪਈਏ ਵੀ ਕਮਾਏ ਜਾਣ, ਦੇਖੋ ਲੱਖਾਂ ਕਰੋੜਾਂ ਰੁਪਈਏ ਦੀਆਂ ਕਮਾਈਆਂ ਹੋ ਜਾਂਦੀਆਂ।
ਜੀ ਜੀ।
ਅਗਰ ਐਦਾਂ ਦਾ ਹੀ ਕਰਨਾ ਫਿਰ ਤਾਂ ਸਿਸਟਮ ਨੂੰ ਉਲਝਾਉਣ ਦੀ ਗੱਲ ਕਰ ਰਹੇ ਹਾਂ। ਅਗਰ ਕੋਈ ਸਹੂਲਤ ਦੇ ਵਿੱਚ ਸੋਧ ਕਰਨੀ ਹੈ ਤਾਂ ਸੋਧ ਇਸੇ ਹਿਸਾਬ ਨਾਲ ਕਰੋ। ਅਸੀਂ ਤਾਂ ਫਿਰ ਤੀਜੀ ਵਾਰ ਰਿਪੀਟ ਕਰਦਾ, ਤੀਜੀ ਵਾਰ ਇਸ ਤਰੀਕੇ ਨਾਲ ਜਿਹੜੀ ਉਹਦੇ ਵਿੱਚ ਸੋਧ ਕਰੋ ਵੀ ਲੋਕਾਂ ਨੂੰ ਵੀ ਫਾਇਦਾ ਹੋਵੇ ਤੇ ਤੁਹਾਡੇ ਕੋਲ ਬਜਟ ਵੀ ਕਰ ਰਹੇ।
ਹਾਂਜੀ। ਬਿਲਕੁਲ, ਤੇ ਇੱਥੇ ਦੇਖੋ ਕਿਤੇ ਨਾ ਕਿਤੇ ਹਾਲਾਂਕਿ ਇਹ ਫੈਸਲਾ ਕਿਉਂ ਲਿਆ ਗਿਆ ਹੈ, ਇਹ ਤਾਂ ਹੁਣ ਆਉਣ ਵਾਲਾ ਵਕਤ ਹੀ ਇੱਥੇ ਤੈਅ ਕਰ ਪਾਏਗਾ, ਕਿਉਂਕਿ ਅਜੇ ਤੱਕ ਇਹ ਫੈਸਲਾ ਕਿਉਂ ਤੇ ਕਿਵੇਂ ਲਿਆ ਗਿਆ ਹੈ, ਕੀ ਸੋਚ ਕੇ ਲਿਆ ਗਿਆ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਵੱਲੋਂ, ਹਾਲਾਂਕਿ ਇਹ ਜਿਹੜੀ ਚੀਜ਼ਾਂ ਨੇ ਅਜੇ ਤੱਕ ਇੱਥੇ ਸਾਹਮਣੇ ਨਹੀਂ ਆ ਪਾਈਆਂ।
ਹਾਂ ਬਿਲਕੁਲ ਮੈਡਮ, ਉਹੀ ਤਾਂ ਕਹਿੰਦੇ ਵੀ ਆਏ ਤੇ ਬਾਅਦ ਪਤਾ ਚੱਲੂਗਾ ਵੀ ਇਸ ਚੀਜ਼ ਦਾ ਮਤਲਬ ਕੀ ਹੈ ਜਾਂ ਇਹ ਕਿਉਂ ਕੀਤਾ ਗਿਆ।
ਜੀ।
ਵੈਸੇ ਤਾਂ ਬਾਕੀ ਵੀ ਇਹ ਜਿਹੜੀਆਂ ਸਹੂਲਤਾਂ ਸਰਕਾਰ ਦੇ ਰਹੀ ਹੈ, ਚਾਹੇ ਉਹ ਸੈਂਟਰ ਸਰਕਾਰ ਦੇ ਰਹੀ ਹੈ, ਚਾਹੇ ਉਹ ਪੰਜਾਬ ਸਰਕਾਰ, ਸੂਬਾ ਸਰਕਾਰ ਦੇ ਰਹੀ ਹੈ, ਵੀ ਸਹੂਲਤਾਂ ਦਾ ਇਸ ਹਿਸਾਬ ਨਾਲ ਤੁਸੀਂ ਵੰਡ ਕਰੋ ਵੀ ਤੁਹਾਡਾ ਜਿਹੜਾ ਸਿਸਟਮ ਵੀ ਸਹੀ ਚੱਲਦਾ ਰਹੇ, ਲੋਕਾਂ ਦਾ ਸਿਸਟਮ ਵੀ ਸਹੀ ਚੱਲਦਾ ਰਹੇ।
ਹੂੰ।
ਲੇਕਿਨ ਅਸੀਂ ਫ੍ਰੀ ਵੱਲ ਸੋਚਦੇ ਹਾਂ, ਫ੍ਰੀ ਵੱਲ ਵਧਦੇ ਹਾਂ, ਇੱਕ ਵਾਰ ਸਾਨੂੰ ਫ੍ਰੀ ਹੁੰਦਾ, ਦੂਜੀ ਵਾਰ ਸਾਨੂੰ ਦੇਣਾ ਪੈਂਦਾ, ਫਿਰ ਤਕਲੀਫ ਹੁੰਦੀ ਹੈ। ਉਹੀ ਚੀਜ਼ ਅਗਰ ਘੱਟ ਦੇ ਰੂਪ 'ਚ ਹੋਵੇ, ਮੰਨ ਲਓ ਅਸੀਂ ਬਿਜਲੀ ਦੀ ਵੀ ਗੱਲ ਕਰਦੇ ਹਾਂ, ਅਸੀਂ ਕਣਕ ਦਾਲ ਆਟੇ ਦੀ ਵੀ ਗੱਲ ਕਰਦੇ ਹਾਂ, ਅਗਰ ਬਿਜਲੀ ਦੀ ਗੱਲ ਕਰਦੇ ਹਾਂ, ਉਹ ਵੀ ਜੇ ਯੂਨਿਟ ਸਸਤੀ ਹੋਵੇ, ਹਰੇਕ ਬੰਦਾ ਦੇ ਸਕੇ, ਕੋਈ ਪ੍ਰੋਬਲਮ ਨਹੀਂ।
ਹੂੰ।
ਪੈਸਾ ਵੀ ਸਰਕਾਰ ਨੂੰ ਮਿਲਦਾ ਰਹੂਗਾ, ਲੋਕਾਂ ਨੂੰ ਮਹਿੰਗਾਈ ਤੇ ਵੀ ਨਿਜਾਤ ਜਿਹੜੀ ਮਿਲਦੀ ਰਹੂਗੀ। ਲੇਕਿਨ ਫ੍ਰੀ ਦੇ ਵਿੱਚ ਆ ਕੇ ਸਰਕਾਰ ਵੀ ਅੱਗੇ ਤੇ ਅੱਗੇ ਫਸਦੀ ਜਾਊਗੀ ਤੇ ਸਰਕਾਰ ਕਰਜ਼ਾ ਚੜ੍ਹਦਾ ਜਾਊਗਾ, ਲੋਕਾਂ ਨੂੰ ਫਿਰ ਤਕਲੀਫ ਲੱਗੂਗੀ ਜਦ ਬਿੱਲ ਲੱਗਣਾ ਸ਼ੁਰੂ ਹੋਊਗਾ ਜੀ।
ਜੀ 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 ਬਿਲਕੁਲ। ਤੇ ਇੱਥੇ ਕੀ ਕਹਿਣਾ ਚਾਹੋਗੇ ਸੰਜੀਵ ਸ਼ਰਮਾ ਜੀ ਕਿ ਜਿਹੜਾ ਇਹ ਮੁਫਤ ਦਾ ਸਫ਼ਰ ਔਰਤਾਂ ਕਰਦੀਆਂ ਸੀ, ਇਹ ਦੇਖੋ ਇੱਥੇ ਕੁਐਸਚਨ ਮੈਂ ਦੁਬਾਰਾ ਇਸ ਕਰਕੇ ਪੁੱਛ ਰਹੀ ਹਾਂ ਕਿਉਂਕਿ ਇਹ ਜਿਹੜੀ ਆਮ ਜਨਤਾ ਦੀ ਕਿਤੇ ਨਾ ਕਿਤੇ ਰਾਏ ਹੁੰਦੀ ਹੈ, ਜਿੱਦਾਂ ਕਿ ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਦੇ ਹੋ ਹਮੇਸ਼ਾ ਤੋਂ ਹੀ, ਤਾਂ ਕਿੱਦਾਂ ਤੁਸੀਂ ਇਸ ਫੈਸਲੇ ਨੂੰ ਦੇਖਿਆ ਸੀ ਜਦੋਂ ਇਹ ਚੀਜ਼ ਲਾਗੂ ਹੋਈ ਸੀ ਉਸ ਸਮੇਂ?
ਅਸੀਂ ਤਾਂ ਮੈਡਮ ਉਸ ਟਾਈਮ ਵੀ ਕਿਹਾ ਸੀਗਾ ਵੀ ਦੇਖੋ ਤੁਸੀਂ ਦੜਾ ਸੱਟਾ ਨਾ ਕਰੋ, ਅਸੀਂ ਹੁਣ ਵੀ ਕਹਿੰਦੇ ਵੀ ਸਹੂਲਤ ਦੇ ਵਿੱਚ ਕਦੇ ਦੜਾ ਸੱਟਾ ਨਹੀਂ ਹੋਣਾ ਚਾਹੀਦਾ।
ਜੀ। ਹੂੰ।
ਪਹਿਲਾਂ ਤਾਂ ਇਸ ਇੱਕ ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਮੈਡਮ, ਦੇਖੋ ਇੱਕ ਦਿਨ ਪਹਿਲਾਂ ਬਹੁਤ ਵਾਰ ਇਹੀ ਗੱਲ ਕਰਦਾ ਹੁੰਦਾ ਵੀ ਪਹਿਲਾਂ ਤਾਂ ਪੰਜਾਬ ਦੇ ਵਿੱਚ ਜੇ ਸੂਬੇ ਦੀ ਅਸੀਂ ਗੱਲ ਕਰਦੇ ਹਾਂ, ਪੂਰੇ ਸੂਬੇ ਵਿੱਚ ਇੱਕ ਸਰਵੇ ਸਰਕਾਰ ਦਾ ਹੋਣਾ ਚਾਹੀਦਾ, ਉਹ ਜ਼ਰੂਰਤਮੰਦ ਵਾਸਤੇ ਹੋਣਾ ਚਾਹੀਦਾ।
ਹਾਂਜੀ। ਹੂੰ। ਜੀ ਜੀ। ਹੂੰ।
ਬੇਸ਼ੱਕ ਸਹੂਲਤ 4 ਮਹੀਨੇ ਲੇਟ ਕਰ ਦਿਓ, 2 ਮਹੀਨੇ ਲੇਟ ਕਰ ਦਿਓ, ਕੋਈ ਗੱਲ ਨਹੀਂ, ਚੱਲ ਜੂਗਾ, ਲੇਕਿਨ ਉਹ ਸਹੂਲਤ ਇਸ ਹਿਸਾਬ ਨਾਲ ਹੋਣੀ ਚਾਹੀਦੀ ਹੈ, ਉਹ ਇੱਕ ਏਦਾਂ ਦਾ ਕਾਰਡ ਬਣਨਾ ਚਾਹੀਦਾ ਵੀ ਜਿਹੜਾ ਉਹ ਜ਼ਰੂਰਤਮੰਦ ਹੈ, ਜੇ ਉਹ ਬੱਸ 'ਚ ਜਾਂਦਾ ਉਹੀ ਕਾਰਡ ਉਹਦਾ ਚੱਲੇ।
ਹੂੰ।
ਅਗਰ ਕੋਈ ਵੀ ਸਕੀਮ ਸਰਕਾਰ ਦੀ ਕਰਦਾ ਇੱਕੋ ਕਾਰਡ ਉਹਦਾ ਚੱਲਣਾ ਚਾਹੀਦਾ।
ਹੂੰ।
ਵੱਖ-ਵੱਖ ਤਰ੍ਹਾਂ ਦੇ ਕਾਰਡ ਜਾਂ ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ ਲੋਕਾਂ ਦੇ ਵਿੱਚ ਲੈ ਕੇ ਆਉਣਾ, ਸਰਕਾਰ ਆਪਣੇ ਆਪ ਨੂੰ ਉਲਟ ਉਲਝਾਉਂਦੀ ਜਾ ਰਹੀ ਹੈ, ਉਲਟ ਕਰੋੜਾਂ ਦੇ ਕਰਜ਼ੇ ਜਿਹੜੇ ਸਿਰ ਚੜਾਉਂਦੀ ਜਾ ਰਹੀ ਹੈ।
ਜੀ ਜੀ ਬਿਲਕੁਲ ਬਿਲਕੁਲ। ਤੇ ਦੇਖੋ ਜਾਂਦੇ ਜਾਂਦੇ ਸੰਜੀਵ ਸ਼ਰਮਾ ਜੀ ਇੱਥੇ ਕੀ ਕਹਿਣਾ ਚਾਹੋਗੇ, ਹਾਲਾਂਕਿ ਇਹ ਕਾਰਡ ਅਜੇ ਤੱਕ ਲਾਗੂ ਤਾਂ ਨਹੀਂ ਹੋਏ ਨੇ ਤੇ ਨਾ ਹੀ ਆਧਾਰ ਕਾਰਡ, ਅਜੇ ਵੀ ਆਧਾਰ ਕਾਰਡ ਇੱਥੇ ਬੱਸਾਂ ਦੇ ਵਿੱਚ ਉਸੇ ਤਰ੍ਹਾਂ ਚੱਲ ਰਿਹਾ ਜਿੱਦਾਂ ਕਿ ਪਹਿਲਾਂ ਚੱਲਦਾ ਆ ਰਿਹਾ ਸੀ। ਕੀ ਲੱਗਦਾ ਹੈ ਕਿ ਜਦੋਂ ਹੁਣ ਇੱਥੇ ਇਹ ਕਾਰਡ ਬਣ ਜਾਣਗੇ, ਜੇਕਰ ਤਾਂ ਦੇਖੋ ਕਾਰਡ ਉਸੇ ਤਰ੍ਹਾਂ ਕੰਮ ਕਰਨਗੇ, ਜੇਕਰ ਉਸੇ ਤਰ੍ਹਾਂ ਫ੍ਰੀ ਸਫ਼ਰ ਵੀ ਹੋਇਆ ਤਾਂ ਫਿਰ ਤਾਂ ਦੇਖੋ ਇੱਥੇ ਵੱਡੇ ਫੇਰਬਦਲ ਕਰਨ ਦਾ ਕੋਈ ਫਾਇਦਾ ਨਹੀਂ ਹੈ ਸਰਕਾਰਾਂ ਵੱਲੋਂ, ਕਿਉਂਕਿ ਜੇਕਰ ਆਧਾਰ ਕਾਰਡ ਤੇ ਵੀ ਫ੍ਰੀ ਹੈ ਤੇ ਕਾਰਡ ਤੇ ਵੀ ਫ੍ਰੀ ਹੈ ਤਾਂ ਇਹਨਾਂ ਚੀਜ਼ਾਂ ਦੇ ਵਿੱਚ ਆਖਿਰ ਫਰਕ ਕੀ ਹੈ? ਇਹ ਚੀਜ਼ਾਂ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਜਿਹੜਾ ਸਵਾਲ ਹੈ ਉਹ ਖੜਾ ਕਰਦੀਆਂ ਨੇ।
ਮੈਡਮ ਸਾਨੂੰ ਤਾਂ ਸਮਝ ਨਹੀਂ ਜੀ ਆਉਂਦੀ ਵੀ ਸਰਕਾਰਾਂ ਕਿਹੜੇ ਹਿਸਾਬ ਨਾਲ ਚੱਲਦੀਆਂ, ਲੋਕਾਂ ਦੇ ਹਿਸਾਬ ਨਾਲ ਚੱਲਦੀਆਂ ਜਾਂ ਆਪਣੇ ਬੈਨੀਫਿਟ ਦੇ ਹਿਸਾਬ ਨਾਲ ਚੱਲਦੀਆਂ।
ਹੂੰ। ਜੀ।
ਹੁਣ ਤੇ ਕੁਝ ਦਿਨ ਪਹਿਲਾਂ ਸੀਐਮ ਮਾਨ ਸਾਹਿਬ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ ਪੁਲਿਸ ਅਫਸਰਾਂ ਬਾਰੇ ਜੀ।
ਹੂੰ। ਹਾਂਜੀ।
ਮੈਂ ਮਾਫੀ ਚਾਹੁੰਦਾ, ਵਿਸ਼ੇ ਤੋਂ ਥੋੜ੍ਹਾ ਜਿਹਾ ਹਟ ਕੇ ਗੱਲ ਕਰ ਰਿਹਾ, ਲੇਕਿਨ ਸਰਕਾਰਾਂ ਦੀ ਗੱਲ ਕਰ ਦੇਖੋ, ਉਹਨਾਂ ਨੇ ਨਸ਼ੇ ਤੇ ਨਿਜਾਤ ਪਾਉਣ ਦੀ ਜਿਹੜੀ ਗੱਲ ਕੀਤੀ ਹੈ ਜੀ, ਅਫਸਰਾਂ ਦੀਆਂ ਤਬਾਦਲੇ ਕੀਤੇ ਗਏ, ਉਹਦੇ ਵਿੱਚ ਨਸ਼ੇ ਤੇ ਰੋਕ ਲੱਗੂਗੀ।
ਹਾਂਜੀ। ਹੂੰ ਹੂੰ। ਜੀ।
ਦੇਖੋ ਅਸੀਂ ਕਹਿੰਦੇ ਹਾਂ, ਇੰਨਾ ਤੁਸੀਂ ਦਿਮਾਗ ਲਾਉਂਦੇ ਆ ਜਾਂ ਇੰਨਾ ਤੁਸੀਂ ਫੇਰ ਬਦਲ ਕਰਦੇ ਆ, ਜਿਹੜੇ ਅਫਸਰ ਨੇ ਨਸ਼ਾ ਵਿਕਾਉਣਾ ਉਹ ਜਿਹੜਾ ਮਰਜ਼ੀ ਅਫਸਰ ਤੁਸੀਂ ਲੈ ਕੇ ਆ ਜਾਓ, ਨਸ਼ਾ ਵਿਕਾਉਣ ਤੇ ਨਹੀਂ ਹਟ ਸਕਦਾ ਜੀ।
ਹੂੰ।
ਜਿਹੜੇ ਨੇ ਰੋਕਣਾ ਉਹਨੂੰ ਜਿੱਥੇ ਮਰਜ਼ੀ ਲਾ ਦਿਓ, ਉਹ ਰੋਕੂਗਾ ਹੀ ਰੋਕੂਗਾ ਜੀ। ਦੇਖੋ ਇਹਨਾਂ ਚੀਜ਼ਾਂ ਤੋਂ ਕਰਨ ਦੀ ਬਜਾਏ ਅਸੀਂ ਤਾਂ ਕਹਿੰਦੇ ਹਾਂ ਕਿ ਕਾਨੂੰਨ ਨੂੰ ਸੋਧ ਕਰਾਉਣ ਦੀ ਵਿੱਚ ਜਿਹੜੀ ਆ ਸਰਕਾਰ ਸੈਂਟਰ ਸਰਕਾਰ ਤੋਂ ਮੰਗ ਕਰੇ ਜੀ, ਅਗਰ ਕੋਰਟ ਕਚਹਿਰੀਆਂ ਦੀ ਜ਼ਰੂਰਤ ਹੈ ਤਾਂ ਉੱਥੇ ਜਾ ਕੇ ਮੰਗ ਕਰੇ, ਆਪਣੀ ਦਰਕਾਰ ਲਾਵੇ ਜੀ, ਗੁਹਾਰ ਲਾਵੇ ਜੀ।
ਬਿਲਕੁਲ ਬਿਲਕੁਲ। ਹੂੰ। ਹੂੰ
ਜਿਵੇਂ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ੇ ਦੇ ਵਿੱਚ ਸਿਰਫ ਸਾਨੂੰ ਕਾਨੂੰਨ ਚੇਂਜ ਕਰਨ ਦੀ ਜ਼ਰੂਰਤ ਹੈ। ਅਗਰ ਕਾਨੂੰਨ ਚੇਂਜ ਹੁੰਦੇ ਆ, ਆਪਣੇ ਆਪ ਜਿਹੜਾ ਸਿਸਟਮ ਹੈ ਉਹ ਆਟੋਮੈਟਿਕ ਚੇਂਜ ਹੋ ਸਕਦਾ। ਦੇਖੋ, ਮੈਂ ਇਹਦੇ ਵਿੱਚ ਇੱਕ ਗੱਲ ਕਰੂੰਗਾ,
ਜੀ। ਹੂੰ
20/10/2001 ਨੂੰ 1055 ਜਿਹੜਾ ਅਟਲ ਬਿਹਾਰੀ ਵਾਜਪਾਈ ਸਰਕਾਰ ਵੱਲੋਂ ਕਾਨੂੰਨ ਲਾਗੂ ਕੀਤਾ ਗਿਆ NDPS ਤਹਿਤ ਜੀ।
ਜੀ। ਹੂੰ
ਉਹਦੇ ਵਿੱਚ ਸਿਸਟਮ ਏਦਾਂ ਦਾ ਸੀਗਾ ਵੀ ਕੋਈ ਪੁਲਿਸ ਅਫਸਰ, ਕੋਈ ਪੁਲਿਸ ਮੁਲਾਜ਼ਮ ਜਾਂ ਕੋਈ ਡਿਪਾਰਟਮੈਂਟ ਦਾ ਆਦਮੀ ਆਪਣੀ ਮਰਜ਼ੀ ਦਾ ਕਰਕੇ ਉਹ ਕਿਸੇ ਤੋਂ ਨਸ਼ਾ ਨਹੀਂ ਸੀ ਥੋਪ ਸਕਦਾ, ਕਿਸੇ ਤੇ ਕੇਸ ਨਹੀਂ ਥੋਪ ਸਕਦਾ।
ਜੀ। ਹੂੰ
2009 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਸਰਕਾਰ, ਕਾਂਗਰਸ ਦੀ ਸਰਕਾਰ ਵੱਲੋਂ ਸੈਕਸ਼ਨ 37 SO 2941 bracket ਦੇ ਵਿੱਚ ਕੀ ਮੈਡਮ ਪੂਰੀ ਪਰਫਾਰਮ ਇਹ ਹੈ ਜੀ।
ਆਈ ਸੀ ਜੀ। ਹੂੰ ਹਾਂਜੀ।
ਜਦੋਂ ਇਹ 2009 ਦੇ ਵਿੱਚ ਕਾਨੂੰਨ ਲਾਗੂ ਹੋ ਗਿਆ, ਉਹਦੇ ਵਿੱਚ ਜਿਹੜੀਆਂ ਡਿਪਾਰਟਮੈਂਟ ਦੇ ਨਾਲ ਲੋਕ ਜੁੜੇ ਹੋਏ ਆ, ਉਹਨਾਂ ਦੀਆਂ ਜਿਹੜੀਆਂ ਆਪਣੀਆਂ ਮਨਮਾਨੀਆਂ ਵੱਧ ਗਈਆਂ, ਪੁਲਿਸ ਦੇ ਡਿਪਾਰਟਮੈਂਟ ਦੀਆਂ ਮਨਮਾਨੀਆਂ ਵੱਧ ਗਈਆਂ, ਮਰਜ਼ੀ ਦੇ ਨਾਲ ਪਰਚੇ ਪਾਉਣੇ, ਮਰਜ਼ੀ ਨਾਲ ਨਸ਼ੇ ਦਾ ਪ੍ਰਚਾਰ ਕਰਵਾਉਣਾ ਜਾਂ ਪ੍ਰਮੋਟ ਕਰਵਾਉਣਾ ਨਸ਼ੇ ਨੂੰ, ਉਹਨਾਂ ਦੀਆਂ ਪ੍ਰਮੋਸ਼ਨਾਂ ਦੇਣੀਆਂ।
ਹੂੰ ਜੀ। ਹੂੰ
ਕਿਤੇ ਨਾ ਕਿਤੇ ਨਾ ਕਾਨੂੰਨਾਂ ਦੇ ਵਿੱਚ ਸੋਧ ਕਰਨ ਦੀ ਜ਼ਰੂਰਤ ਹੈ, ਨਾ ਕਿ ਇਹਨੇ ਫੇਰ ਬਦਲ ਕਰਨ ਦੀ ਜ਼ਰੂਰਤ ਹੈ ਸਾਡੇ ਹਿਸਾਬ ਨਾਲ।
ਜੀ ਜੀ, ਬਿਲਕੁਲ ਬਿਲਕੁਲ। ਦੇਖੋ, ਇਹ ਤਾਂ ਗੱਲ ਹੈ ਕਿ ਵਾਕਈ ਇੱਥੇ ਕਾਨੂੰਨ ਦੇ ਵਿੱਚ ਸੁਧਾਰ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਕਾਨੂੰਨ ਸੁਧਰੇਗਾ ਤਾਂ ਹੀ ਜਿਹੜਾ ਸਿਸਟਮ ਹੈ ਉਸ ਦੇ ਵਿੱਚ ਵੀ ਸੁਧਾਰ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ।
ਬਿਲਕੁਲ ਮੈਡਮ, ਦੇਖੋ ਅਗਰ ਤੁਸੀਂ ਵਿਭਾਗਾਂ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਦੀਆਂ ਬਦਲੀਆਂ ਕਰੋਗੇ, ਉਹ ਕਰੋਗੇ, ਉਹ ਸਿਸਟਮ ਨਹੀਂ ਬਣਦਾ।
ਹੂੰ ਜੀ। ਹੂੰ
ਕਮੀ ਕਿੱਥੇ ਹੈ ਜਾਂ ਕਿਵੇਂ ਸੈੱਟ ਕਰਨਾ ਹੈ, ਉਹ ਚੀਜ਼ ਨਾਲ ਸਰਕਾਰਾਂ ਨੂੰ ਚੱਲਣਾ ਚਾਹੀਦਾ। ਸਰਕਾਰਾਂ ਆਪਣੇ ਹਿਸਾਬ ਨਾਲ ਸੋਚਦੀਆਂ, ਲੋਕਾਂ ਦੇ ਹਿਸਾਬ ਨਾਲ ਕਿ ਅਗਰ ਸੋਚਦੀਆਂ ਹੁੰਦੀਆਂ ਤਾਂ ਲੋਕਾਂ ਦੇ ਵਿੱਚ ਇੱਕ ਚੰਗੀ ਖੁਸ਼ੀ ਦੀ ਲਹਿਰ ਹੁੰਦੀ ਹੈ, ਕਿਉਂਕਿ ਜਦੋਂ ਵੀ ਕੋਈ ਸਰਕਾਰ ਦਾ ਬਿਆਨ ਆਉਂਦਾ, ਜਦੋਂ ਵੀ ਕੁਝ ਹੁੰਦਾ, ਉਹ ਸਰਕਾਰਾਂ ਦਾ ਆਪਣੇ ਫਾਇਦੇ ਹੁੰਦੇ ਆ, ਲੋਕਾਂ ਦੇ ਫਾਇਦੇ ਉਹਦੇ ਵਿੱਚ ਸਾਨੂੰ ਘੱਟ ਦਿਖਦੇ ਆ।
ਹਾਂਜੀ। ਹੂੰ ਜੀ ਜੀ, ਬਿਲਕੁਲ ਉਹੀ ਹੈ ਕਿ ਦੇਖੋ, ਪਰ ਕੀ ਲੱਗਦਾ ਹੈ ਕਿ ਇੱਥੇ ਜੇਕਰ ਆਪਾਂ ਸਰ ਗੱਲ ਕਰੀਏ ਕਿ ਸਰਕਾਰਾਂ ਹੀ ਆਪਣਾ ਜਿਹੜਾ ਫਾਇਦਾ ਹੈ ਉਹ ਕਿਤੇ ਨਾ ਕਿਤੇ ਇਹਨਾਂ ਸਭ ਚੀਜ਼ਾਂ ਦੇ ਵਿੱਚ ਦੇਖਦੀਆਂ ਨੇ, ਤਾਂ ਹੀ ਇੱਥੇ ਸਰਕਾਰਾਂ ਕਿਤੇ ਨਾ ਕਿਤੇ ਕਾਨੂੰਨ ਸਿਸਟਮ ਨੂੰ ਬਦਲਣ 'ਚ ਨਾਕਾਮ ਹੁਣ ਤੱਕ ਨਜ਼ਰ ਆ ਰਹੀਆਂ ਨੇ।
ਬਿਲਕੁਲ ਮੈਡਮ, ਦੇਖੋ ਅਗਰ ਲੋਕਾਂ ਦੇ ਹਿੱਤ ਦੇ ਵਿੱਚ ਤੁਸੀਂ ਫੈਸਲੇ ਲਓਗੇ, ਲੋਕਾਂ ਦੇ ਹਿੱਤ ਬਾਰੇ ਕੁਝ ਸੋਚੋਗੇ, ਫਿਰ ਤੁਹਾਨੂੰ ਇੰਨਾ ਜਿਹੜਾ ਤਾਮਝਾਮ ਕਰਨ ਦੀ ਜ਼ਰੂਰਤ ਨਹੀਂ।
ਹੂੰ ਜੀ।
ਮੰਨ ਲਓ ਹੁਣ ਮਾਨ ਸਾਹਿਬ ਨੇ ਤਬਾਦਲਿਆਂ ਦੀ ਗੱਲ ਕਰੀ ਹੈ ਜੀ, ਜਿਹੜੇ ਤਬਾਦਲੇ ਹੋਏ ਆ ਜਾਂ ਜਿਹੜੇ ਉੱਥੋਂ ਲੋਕ ਛੱਡ ਕੇ ਗਏ ਆ, ਅਫਸਰ ਛੱਡ ਕੇ ਦੂਜੇ ਅਫਸਰ ਆਏ ਆ, ਸਾਨੂੰ ਕੀ ਪਤਾ ਵੀ ਉਹ ਮਤਲਬ ਇਮਾਨਦਾਰੀ ਨਾਲ ਕੰਮ ਕਰਨਗੇ ਜਾਂ ਸਾਨੂੰ ਅਸੀਂ ਇੰਨਾ ਕਿੰਨਾ ਕੁ ਉਹਦੇ ਨਾਲ ਕਹਿ ਸਕਦੇ ਵੀ ਉਹੀ ਲੋਕ ਕਰਾਉਂਦੇ ਸੀ।
ਹੂੰ
ਜਿਹੜਾ ਦੋਸ਼ੀ ਹੁੰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਛੋਟਾ ਅਫਸਰ ਹੋਵੇ, ਚਾਹੇ ਵੱਡਾ ਅਫਸਰ ਹੋਵੇ, ਚਾਹੇ ਪੁਲਿਸ 'ਚ ਹੋਵੇ, ਚਾਹੇ ਕਿਸੇ ਅਦਰ ਡਿਪਾਰਟਮੈਂਟ 'ਚ ਹੋਵੇ।
ਹਾਂਜੀ। ਹੂੰ
ਅਗਰ ਕੋਈ ਗਲਤੀ ਕਰਦਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ। ਸਜ਼ਾ ਦਿੰਦੇ ਨਹੀਂ, ਬਦਲੀਆਂ ਕਰਨ ਦੇ ਨਾਲ ਸਾਡੇ ਹਿਸਾਬ ਨਾਲ ਕੋਈ ਫਾਇਦਾ ਨਹੀਂ ਜੀ ਹੈ, ਕਿਉਂਕਿ ਜਿਹੜੇ ਲੋਕਾਂ ਹੌਸਲੇ ਵੱਧ ਜਾਂਦੇ ਆ ਗਲਤ ਕੰਮ ਕਰਨ ਨੂੰ, ਕਰਪਸ਼ਨ ਕਰਨ ਨੂੰ, ਉਹ ਲੋਕ ਫਿਰ ਕਿਤੇ ਨਾ ਕਿਤੇ ਜਦ ਤੱਕ ਸਜ਼ਾ ਨਹੀਂ ਮਿਲਦੀ, ਜਦ ਤੱਕ ਉਹ ਲੋਕਾਂ ਦਾ ਦਿਮਾਗ ਕਿਤੇ ਨਾ ਕਿਤੇ ਸੈੱਟ ਨਹੀਂ ਹੁੰਦਾ।
ਜੀ। ਹੂੰ ਜੀ ਬਿਲਕੁਲ। ਹਾਲਾਂਕਿ ਇਹਨਾਂ ਸਭ ਚੀਜ਼ਾਂ ਦੇ ਉੱਤੇ ਸਰਕਾਰਾਂ ਨੂੰ ਗੌਰ ਜ਼ਰੂਰ ਕਰਨੀ ਚਾਹੀਦੀ ਹੈ ਇੱਥੇ, ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸੰਜੀਵ ਸ਼ਰਮਾ ਜੀ, ਇਹ ਜਿਹੜਾ ਕਾਰਡ ਵਾਲਾ ਹੁਣ ਇੱਥੇ ਮਸਲਾ ਹੋਣ ਜਾ ਰਿਹਾ ਹੈ, ਇਸ ਦੇ ਉੱਤੇ ਜਾਂਦੇ ਜਾਂਦੇ ਤੁਸੀਂ ਆਪਣੀ ਕੀ ਰਾਏ ਦੇਣਾ ਚਾਹੋਗੇ?
ਦੇਖੋ, ਅਸੀਂ ਤਾਂ ਰਾਏ ਇਹੀ ਹੈ ਮੈਡਮ ਵੀ ਠੀਕ ਹੈ, ਸਿਸਟਮ ਦੇ ਵਿੱਚ ਤੁਸੀਂ ਕਾਰਡ ਦੀ ਜਿਹੜੀ ਚੇਂਜ ਕਰ ਰਹੇ ਆ, ਦੇਖੋ ਆਉਣ ਵਾਲੇ ਟਾਈਮ ਤੇ ਪਤਾ ਲੱਗੂਗਾ ਤੁਸੀਂ ਕਿਉਂ ਕਰ ਰਹੇ ਆ, ਲੇਕਿਨ ਅਗਰ ਇਸ ਨੂੰ ਸਿਰਫ ਇੱਕ ਏਦਾਂ ਹੀ ਕਰਨਾ ਵੀ ਇੱਕ ਆਧਾਰ ਕਾਰਡ ਨੂੰ ਛੱਡ ਕੇ ਦੂਜਾ ਕਾਰਡ ਦੇ ਰਹੇ ਆ, ਫਿਰ ਕੋਈ ਫਾਇਦਾ ਨਹੀਂ ਜਾਂ ਫਿਰ ਤਾਂ ਇੱਕ ਲੋਕਾਂ ਨੂੰ ਉਲਝਾਉਣ ਦੀ ਜਾਂ ਆਪ ਖੁਦ ਉਲਝਣ ਦੀ ਸਰਕਾਰ ਗੱਲ ਕਰਦੀ ਹੈ।
ਜੀ। ਹੂੰ ਜੀ। ਹੂੰ
ਅਗਰ ਉਹਦੇ ਵਿੱਚ ਸੋਧ ਏਦਾਂ ਦਾ ਹੋ ਰਿਹਾ ਵੀ ਜ਼ਰੂਰਤਮੰਦ ਤੱਕ ਇਸ ਚੀਜ਼ ਪਹੁੰਚੂਗੀ, ਇਸ ਕਰਕੇ ਸਰਕਾਰ ਸੋਧ ਕਰ ਰਹੀ ਹੈ, ਫਿਰ ਸ਼ਲਾਘਾਯੋਗ ਕਦਮ ਹੋਊਗਾ, ਇਹ ਹੋਣਾ ਚਾਹੀਦਾ ਜੀ।
ਬਿਲਕੁਲ। ਹੂੰ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਸੀ ਕਿ ਬੱਸਾਂ ਦੇ ਵਿੱਚ ਆਧਾਰ ਕਾਰਡ ਹੁਣ ਬੰਦ ਹੋਣਗੇ ਤੇ ਆਧਾਰ ਕਾਰਡ ਦੀ ਇੱਥੇ ਜ਼ਰੂਰਤ ਨਹੀਂ ਹੋਵੇਗੀ, ਇਸ ਦੀ ਜਗ੍ਹਾ ਜਿਹੜੇ ਹੋਰ ਕਾਰਡ ਨੇ ਉਹ ਬਣਾਏ ਜਾਣਗੇ। ਹਾਲਾਂਕਿ ਇਹ ਜਿਹੜਾ ਫੈਸਲਾ ਹੈ ਮਹਿਲਾਵਾਂ ਦੇ ਪ੍ਰਤੀ ਕਿੰਨਾ ਕੁ ਸਹੀ ਹੋਵੇਗਾ, ਇਹ ਆਉਣ ਵਾਲਾ ਇੱਥੇ ਸਮਾਂ ਤੈਅ ਕਰੇਗਾ। ਤੇ ਤੁਸੀਂ ਇਸ ਵਿਸ਼ੇ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤੇ ਸਕਰੀਨ ਤੇ ਜਿਹੜਾ ਨੰਬਰ ਤੁਸੀਂ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone Punjabi.